ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਗੁਜਰੀ ਮਹੱਲਾ ਪੰਜਵਾਂ ਦੁਬਿਧੇ ਘਰ ਦੂਜਾ ਦੇ ਇੱਕੀਵੇਂ ਸ਼ਬਦ ਦੀ ਵਾਰੀ ਹੈ ਜੀ। ਗੁਜਰੀ ਮਹੱਲਾ ਪੰਜਵਾਂ ਦੁਬਿਧੇ ਘਰ ਦੂਜਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਬ੍ਰਹਮ ਲੋਕ ਅਰੁ ਰੁਦ੍ਰ ਲੋਕ, ਆਈ ਇੰਦਰ ਲੋਕ ਤੇ ਧਾਏ। ਸਾਧ ਸੰਗਤ ਕੋ ਜੋ ਨ ਸਾਕੇ, ਮਨ ਮਲ ਧੋਵੇ ਪਾਏ। ਬ੍ਰਹਮ ਲੋਕ ਅਰ ਰੁਦਰ ਲੋਕ, ਆਈ ਇੰਦਰ ਲੋਕ ਤੇ ਧਾਏ। ਸਾਧ ਸੰਗਤ ਕੋ ਜੋ ਨ ਸਾਕੇ, ਮਲ ਮਲ ਧੋਵੇ ਪਾਏ। ਅਬ ਮੋ ਆਏ ਪਰਿਓ ਸਰਨਾਏ, ਗੋਜ ਭਾਵ ਕੋ ਬਹੁਤ ਪਰਜਾਰੋ। ਮੋ ਕਿਉ ਸਤਿਗੁਰ ਦਿਓ ਹੈ ਬਤਾਏ ਰਹਾਓ। ਅਬ ਮੋ ਆਏ ਪਰਿਓ ਸਰਨਾਏ, ਗੋਜ ਭਾਵ ਕੋ ਬਹੁਤ ਪਰਜਾਰੋ। ਮੋ ਕਿਉ ਸਤਿਗੁਰ ਦਿਓ ਹੈ ਬਤਾਓ ਬਤਾਏ ਰਹਾਓ। ਸਿਧ ਸਾਕਤ ਅਰ ਜਖ ਕਿਨਰ ਨਰ, ਰਹੀ ਕੰਠ ਉਰ ਜਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੇ, ਜਾਂ ਕੇ ਕੋਟ ਐਸੀ ਦਸਾਏ। ਸਿਧ ਸਾਧਕ ਅਰ ਜਖ ਕਿਨਰ ਨਰ, ਰਹੀ ਕੰਠ ਉਰ ਜਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੇ, ਜਾਂ ਕੇ ਕੋਟ ਐਸੀ ਦਸਾਏ। ਗੁਰੂ ਜੀ ਇਸ ਸ਼ਬਦ ਵਿੱਚ ਦੱਸਦੇ ਹਨ ਕਿ ਮਾਇਆ ਬਹੁਤ ਬਲਵਾਨ ਹੈ ਜੀ ਅਤੇ ਇਸ ਮਾਇਆ ਤੋਂ ਬਚਣਾ ਬਹੁਤ ਮੁਸ਼ਕਲ ਹੈ ਜੀ। ਗੁਰੂ ਜੀ ਆਖਦੇ ਹਨ ਕਿ ਮਾਇਆ ਨੇ ਬ੍ਰਹਮਪੁਰੀ, ਸ਼ਿਵਪੁਰੀ, ਇੰਦਰਪੁਰੀ ਦੇ ਵਾਸੀਆਂ ਨੂੰ ਆਪਣੇ ਕਾਬੂ ਵਿੱਚ ਕੀਤਾ ਹੋਇਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਜੋ ਗੁਰਮੁਖ ਗੁਰਸ਼ਬਦ Gurbani ਨਾਮ ਸਿਮਰਨ ਕਰਦੇ ਹਨ ਅਤੇ ਸਾਧ ਸੰਗਤ ਵਿੱਚ ਮਿਲ ਬੈਠ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਦੇ ਗੁਣ ਗਾਉਂਦੇ ਹਨ, ਉਹਨਾਂ ਵੱਲ ਇਹ ਮਾਇਆ ਕਦੀ ਧਿਆਨ ਨਹੀਂ ਦਿੰਦੀ ਜੀ। ਭਾਵ ਮਾਇਆ ਤੇ ਉਹਨਾਂ ਮਾਇਆ ਦਾ ਉਹਨਾਂ ਗੁਰਮੁਖਾਂ ਉੱਤੇ ਕੋਈ ਅਸਰ ਨਹੀਂ ਹੁੰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਮੈਂ ਉਸ ਵਾਹਿਗੁਰੂ ਦੀ ਸ਼ਰਨ ਲੱਭ ਲਈ ਹੈ ਜੀ, ਲਈ ਹੈ ਜੀ।
ਫਿਰ ਫਿਰ ਗੁਰੂ ਜੀ ਆਖਦੇ ਹਨ ਕਿ ਇਸ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਬਹੁਤ ਗੁੱਝੀ ਹੈ ਜੀ ਅਤੇ ਬਹੁਤ ਜੀਆਂ ਨੂੰ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਬਹੁਤ ਬੁਰੀ ਤਰ੍ਹਾਂ ਸਾੜਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਇਹ ਸੋਝੀ ਮੈਨੂੰ ਗੁਰਸ਼ਬਦ Gurbani ਨਾਮ ਸਿਮਰਨ ਅਤੇ ਸਾਧ ਸੰਗਤ ਵਿੱਚ ਮਿਲ ਬੈਠ ਪਰਮੇਸ਼ਰ ਦੇ ਗੁਣ ਗਾਣ ਕਾਰਨ ਹੋਈ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ ਕਿ ਗੁਰਮੁਖੋ, ਇਹ ਮਾਇਆ ਨੇ ਬੜੇ ਬੜੇ ਵੱਡੇ ਸਿੱਧੀ ਜੋ ਸਿੱਧ ਸਨ, ਕਰਾਮਾਤੀਆਂ ਜੋ ਕਰਾਮਾਤਾਂ ਕਰਦੇ ਸਨ ਅਤੇ ਜੱਖ ਕੀ ਕਿੰਨਰ ਜੀਵ ਮਨੁੱਖ ਸਭਨਾਂ ਨਾਲ ਇਹ ਮਾਇਆ ਚੰਬੜੀ ਹੋਈ ਹੈ ਜੀ। ਭਾਵ ਮਾਇਆ ਦੀ ਅੱਗ ਇੰਨੀ ਤੇਜ਼ ਹੈ ਜੀ ਕਿ ਇਸ ਮਾਇਆ ਤੋਂ ਬਚਣਾ ਮੁਸ਼ਕਿਲ ਹੀ ਨਹੀਂ, ਅਸੰਭਵ ਹੈ ਜੀ। ਪਰ ਗੁਰੂ ਜੀ ਆਖਦੇ ਹਨ ਕਿ ਇਸ ਮਾਇਆ 'ਤੇ ਕੰਟਰੋਲ ਕਰਨਾ ਕੇਵਲ ਅਤੇ ਕੇਵਲ ਗੁਰਸ਼ਬਦ Gurbani ਨਾਮ ਸਿਮਰਨ ਅਤੇ ਪਰਮੇਸ਼ਰ ਦੇ ਅੱਗੇ ਬੇਨਤੀ ਕਰਨੀ ਕਿ ਵਾਹਿਗੁਰੂ ਮਿਹਰ ਕਰੇ, ਆਪਣੇ ਚਰਨਾਂ ਨਾਲ ਲਾਏ ਰੱਖੇ, ਤਾਂ ਇਹ ਮਾਇਆ ਪਰਮੇਸ਼ਰ ਦੀ ਕਿਰਪਾ ਨਾਲ ਦੂਰ ਹੁੰਦੀ ਹੈ ਜੀ, ਇਸ ਮਾਇਆ ਦੀ ਤ੍ਰਿਸ਼ਨਾ ਦੀ ਅੱਗ। ਫਿਰ ਗੁਰੂ ਜੀ ਆਖਦੇ ਹਨ ਕਿ ਪਰਮੇਸ਼ਰ ਨੇ ਇਹ ਮਾਇਆ ਵਰਗੀਆਂ ਕਈ ਹੋਰ ਦਾਸੀਆਂ, ਕਰੋੜਾਂ ਦਾਸੀਆਂ, ਉਹ ਸਾਰੀਆਂ ਪਰਮੇਸ਼ਰ ਦੇ ਕਾਬੂ ਵਿੱਚ ਹਨ ਜੀ, ਕਿਉਂਕਿ ਇਹ ਮਾਇਆ ਵੀ ਤੇ ਪਰਮੇਸ਼ਰ ਦੀ ਬਣਾਈ ਹੋਈ ਹੈ ਜੀ ਤੇ ਪਰਮੇਸ਼ਰ ਦੀ ਮਾਇਆ ਦਾਸੀ ਹੈ ਜੀ ਤੇ ਪਰਮੇਸ਼ਰ ਦੇ ਚਰਨਾਂ 'ਚ ਰਹਿੰਦੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਗੁਰੂ ਜੀ ਇਸ ਸ਼ਬਦ ਵਿੱਚ ਸਾਨੂੰ ਸਿੱਖ ਦਿੰਦੇ ਹਨ ਕਿ ਮਾਇਆ ਦਾ ਵਾਰ ਬਹੁਤ ਬਲਵਾਨ ਹੈ ਜੀ ਅਤੇ ਬਹੁਤ ਗੁੱਝਾ ਹੈ ਜੀ। ਕਈ ਵਾਰੀ ਤਾਂ ਪਤਾ ਹੀ ਨਹੀਂ ਲੱਗਦਾ ਕਿ ਮਾਇਆ ਦੇ ਕਈ ਰੰਗ ਹਨ।
ਜਿਹੜੇ ਕਿ ਇਹ ਇਹ ਅੱਛਾ ਇਹ ਮਾਇਆ ਹੈ। ਮਾਇਆ ਦੇ ਕਈ ਰੰਗ ਹਨ ਜੀ, ਤੇ ਸਭ ਵਿੱਚ ਗੁੱਝੀ ਹੋਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਇਸ ਮਾਇਆ ਨੇ ਵੱਡੇ ਵੱਡੇ ਦੇਵਤੇ ਦੇਵਤਿਆਂ, ਬ੍ਰਹਮ, ਸ਼ਿਵ ਤੇ ਇੰਦਰ ਦੇ ਵਾਸੀਆਂ ਨੂੰ ਵੀ ਆਪਣੇ ਵੱਸ ਕਰਕੇ ਉਹਨਾਂ ਨੂੰ ਸਾੜ ਦਿੱਤਾ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਗੁਰਸ਼ਬਦ Gurbani ਨਾਮ ਸਿਮਰਨ ਅਤੇ ਕਰ ਕਰਤਾ ਪੁਰਖ ਵਾਹਿਗੁਰੂ ਦੀ ਮਿਹਰ ਨਾਲ ਇਹ ਜੋ ਮਾਇਆ ਹੈ ਉਹ ਉਹਨਾਂ ਨੂੰ ਮਾਇਆ ਦਾ ਉਸ ਉਹਨਾਂ ਅੱਗੇ ਕੋਈ ਜ਼ੋਰ ਨਹੀਂ ਲੱਗਦਾ ਜੀ, ਉਹਦਾ ਦਮ ਨਹੀਂ ਰਹਿ ਜਾਂਦਾ ਜੀ। ਇੰਨੀ ਤਾਕਤ ਹੈ। ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਤੇ ਸਾਧ ਸੰਗਤ ਵਿੱਚ ਮਿਲ ਬੈਠ ਵਾਹਿਗੁਰੂ ਦੇ ਗੁਣ ਗਾਣ ਨਾਲ। ਸੋ ਸਿਧਾਂਤ ਇਹ ਹੈ ਜੀ ਕਿ ਮਾਇਆ ਨੇ ਵੱਡੇ ਵੱਡੇ ਦੇਵਤਿਆਂ ਨੂੰ, ਜੀਵਾਂ ਨੂੰ ਆਪਣੇ ਮੋਹ ਮਾਇਆ ਦੇ ਜਾਲ ਵਿੱਚ ਵਸਾਇਆ ਹੋਇਆ ਹੈ ਜੀ। ਪਰ ਜੋ ਗੁਰਮੁਖ ਗੁਰਸ਼ਬਦ Gurbani ਨਾਮ ਸਿਮਰਨ ਕਰਦੇ ਹਨ, ਸਾਧ ਸੰਗਤ ਵਿੱਚ ਮਿਲ ਬੈਠ ਪਰਮੇਸ਼ਰ ਦੇ ਗੁਣਗਾਨ ਕਰਦੇ ਹਨ, ਮਾਇਆ ਉਹਨਾਂ ਵੱਲ ਨਹੀਂ ਵੇਖਦੀ ਜੀ। ਭਾਵ ਮਾਇਆ ਦਾ ਅਸਰ ਉਹਨਾਂ ਗੁਰਮੁਖਾਂ ਤੇ ਨਹੀਂ ਹੈ ਜੀ। ਜਿਸ ਤਰ੍ਹਾਂ ਇਸ ਸ਼ਬਦ ਦੀਆਂ ਇਹਨਾਂ ਪੰਕਤੀਆਂ 'ਚ ਗੁਰੂ ਜੀ ਆਖਦੇ ਹਨ, ਸਿੱਧ ਸਾਕਤ ਅਰ ਜਖ ਕਿੰਨਰ ਨਰ ਰਹੀ ਕੰਠ ਉਰਝਾਏ, ਜਨ ਨਾਨਕ ਅੰਗ ਕੀਆ ਪ੍ਰਭ ਕਰਤੇ ਜਾ ਕੇ ਕੋਟ ਐਸੀ ਦਸਾਏ। ਸਿੱਧ ਸਾਧਕ ਅਰ ਜਖ ਕਿੰਨਰ ਨਰ ਰਹੀ ਕੰਠ ਉਰਝਾਏ, ਜਨ ਨਾਨਕ ਅੰਗ ਕੀਆ ਪ੍ਰਭ ਕਰਤੇ ਜਾ ਕੇ ਕੋਟ ਐਸੀ ਦਸਾਏ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।